ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਰੋਹਿਤ ਅਰੋੜਾ। ਪੰਜਾਬ ਭਰ ਦੇ ਵਿੱਚ ਜਿਹੜਾ ਵੱਖ-ਵੱਖ ਥਾਈਂ ਤੇ ਜਿਹੜਾ ਵਿਸ਼ੇਸ਼ ਅਭਿਆਨ ਜਿਹੜੇ ਪੁਲਿਸ ਵੱਲੋਂ ਚਲਾਏ ਜਾ ਰਹੇ ਨੇ ਅਤੇ ਪਿਛਲੇ ਦਿਨੀ ਜੋ ਵੱਖ-ਵੱਖ ਥਾਵਾਂ ਦੇ ਵਿੱਚ ਧਮਾਕੇ ਹੋ ਰਹੇ ਨੇ, ਉਸ ਨੂੰ ਲੈ ਕੇ ਵੀ ਜਿਹੜੀ ਪੰਜਾਬ ਭਰ ਦੇ ਵਿੱਚ ਕਹਿ ਲਈਏ ਕਿ ਪੁਲਿਸ ਜਿਹੜੀ ਅਲਰਟ ਦੇ ਉੱਤੇ ਆ। ਮੌਜੂਦ ਆ ਬਿਆਸ ਦਰਿਆ ਦੇ ਉੱਤੇ, ਜਿੱਥੇ ਜ਼ਿਲ੍ਹਾ ਅੰਮ੍ਰਿਤਸਰ ਦੀ ਹੱਦ ਜਿਹੜੀ ਸ਼ੁਰੂ ਹੁੰਦੀ ਹੈ। ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਸ਼ੇਅਰ ਕਰਨ ਨੂੰ, ਜਿੱਥੇ ਪੁਲਿਸ ਵੱਲੋਂ ਵੀ ਜਿਹੜਾ ਚੈਕਿੰਗ, ਵਿਸ਼ੇਸ਼ ਚੈਕਿੰਗ ਅਭਿਆਨ ਜਿਹੜਾ ਚਲਾਇਆ ਜਾ ਰਿਹਾ ਹੈ ਬਿਆਸ ਹਾਈਟੈਕ ਨਾਕੇ ਦੇ ਉੱਤੇ ਜਿਹੜੇ ਮੌਜੂਦ ਆ, ਜਿੱਥੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਦੀ ਹੱਦ ਸ਼ੁਰੂ ਹੁੰਦੀ ਹੈ। ਜਿਹੜੀਆਂ ਕਾਰਾਂ ਵਾਂ ਸਵਾਰੀਆਂ ਹੈ, ਜਿਹੜਾ ਚੈਕਿੰਗ ਕੀਤੀ ਜਾ ਰਹੀ ਹੈ, ਫੈਮਿਲੀ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਜਿੱਥੇ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਸ਼ੱਕ ਹੁੰਦਾ ਹੈ, ਉਹਨਾਂ ਨੂੰ ਉਤਾਰ ਕੇ ਬੈਗਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਵੱਖ-ਵੱਖ ਤਸਵੀਰਾਂ ਵਿੱਚ ਵੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ, ਕਿਉਂਕਿ ਜਿਹੜਾ ਪੰਜਾਬ ਭਰ ਦੇ ਵਿੱਚ ਪੁਲਿਸ ਜਿਹੜੀ ਅਲਰਟ ਦੇ ਉੱਤੇ ਨੇ ਅਤੇ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਇੱਥੇ ਚੈਕਿੰਗ ਦੇ ਲਈ, ਜਿਹੜੀ ਗਰਾਊਂਡ ਲੈਵਲ ਦੀ ਚੈਕਿੰਗ ਦੇ ਲਈ ਜਿਹੜਾ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਜਿਹੜੇ ਇੱਥੇ ਪਹੁੰਚਣ ਵਾਲੇ ਨੇ ਚੰਦ ਜਿਹੜੇ ਮਿੰਟਾਂ ਦੇ ਵਿੱਚ, ਕਹਿ ਲਈਏ ਚੈਕਿੰਗ ਅਭਿਆਨ ਨੂੰ ਚੈੱਕ ਕਰਨ ਦੇ ਵਿੱਚ। ਉਹ ਇੱਥੋਂ ਬਿਆਸ ਤੋਂ ਹੋ ਕੇ ਜਿਹੜਾ ਜਿੱਥੋਂ ਹੱਦ ਸ਼ੁਰੂ ਹੁੰਦੀ ਹੈ ਬਿਆਸ ਦਰਿਆ ਦੇ ਉੱਤੇ ਹਾਈਟੈਕ ਨਾਕੇ ਦੀ, ਇੱਥੋਂ ਚੈਕਿੰਗ ਕਰਦੇ ਹੋਏ ਉਹ ਅੱਗੇ ਅੰਮ੍ਰਿਤਸਰ ਨੂੰ ਜਾਣਗੇ, ਵੱਖ-ਵੱਖ ਥਾਈਂ ਚੈਕਿੰਗ ਕਰਨਗੇ। ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਲਦੀ ਜਿਹੜਾ ਚੰਦ ਮਿੰਟਾਂ ਦੇ ਵਿੱਚ ਜਿਹੜਾ ਡੀਜੀਪੀ ਪੰਜਾਬ ਗੌਰਵ ਯਾਦਵ ਜੀ ਪਹੁੰਚਣ ਵਾਲੇ ਨੇ, ਉਹਦੀ ਮੁਆਇਨਾ ਕਰਨ ਜਿਹੜਾ ਪੰਜਾਬ ਪੁਲਿਸ ਦੀ ਜਿਹੜੀ ਟੀਮਾਂ ਲੱਗੀਆਂ ਹੋਈਆਂ ਨੇ, ਵੱਖ-ਵੱਖ ਚੈਕਿੰਗ ਚੱਲ ਰਹੀ ਹੈ।
ਸੀਨੀਅਰ ਆਫਸਰਸ ਦੀ ਅਸੀਂ ਡਿਊਟੀ ਲਾਈ ਹੈ ਕਿ ਇੱਕ ਇੱਕ ਆਫਸਰ ਪਰ ਡਿਸਟ੍ਰਿਕਟ ਜਿਹੜੇ ਸਾਡੇ ਨਾਈਟ ਡੋਮੀਨੇਸ਼ਨ ਆਪਰੇਸ਼ਨ ਚੱਲ ਰਹੇ, ਉਹਨਾਂ ਨੂੰ ਚੈੱਕ ਕਰਨ ਲਈ ਹੈੱਡਕੁਆਟਰ ਤੋਂ ਸਾਡੇ ਇਨਫੈਕਟ ਸਾਰੀ ਪੰਜਾਬ ਦੇ ਵਿੱਚ ਆਫੀਸਰਸ ਹੈਗੇ।
ਮਾਈਕ ਅੱਗੇ ਕਰ।
ਤੇ ਕੀਪਿੰਗ ਇਨ ਵਿਊ ਕਿ ਜਿਹੜੇ ਪਾਕਿਸਤਾਨ ਦੇ ਕੰਟੀਨਿਊਅਸ ਐਫਰਟਸ ਹੈਗੇ ਪੰਜਾਬ ਦੇ ਵਿੱਚ ਹਾਲਾਤ ਨੂੰ ਡਿਸਟਰਬ ਕਰਨ ਲਈ, ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਤੋਂ ਮੁਸਤੈਦ ਤੇ ਅਲਰਟ ਹੈ ਤੇ ਉਹ ਕਿਸੇ ਵੀ ਜਿਹੜੇ ਇਸ ਤਰ੍ਹਾਂ ਦੇ ਇਰਾਦਿਆਂ ਨੂੰ ਕਾਮਯਾਬ ਨਹੀਂ ਹੋਣ ਦੇਊਗੀ ਤੇ ਪੰਜਾਬ ਨੂੰ ਸੇਫ ਤੇ ਸਿਕਿਉਰ ਰੱਖਿਆ ਜਾਊਗਾ।
ਸਰ, ਜਿਹੜਾ ਲਗਾਤਾਰ ਗ੍ਰਨੇਡ ਦੇ ਹਮਲੇ ਹੋ ਰਹੇ ਨੇ, ਉਹਨਾਂ ਦੇ ਉੱਪਰ ਜਿਹੜੀਆਂ ਪੰਜਾਬ ਪੁਲਿਸ ਕਿਵੇਂ ਨਕੇਲ ਕੱਸ ਰਹੀ ਹੈ?
ਦੇਖੋ, ਅਸੀਂ ਹਰ ਕੇਸ ਟ੍ਰੇਸ ਕੀਤਾ ਹੈ। ਜਿਹੜੇ ਇਸ ਤਰ੍ਹਾਂ ਦੇ ਅਨਸਰ ਹੈਗੇ, ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ।
ਸਰ, ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਚੱਲ ਰਿਹਾ ਜੀ, ਉਸ ਦੇ ਰਿਸਪੌਂਸ ਕਿਸ ਤਰ੍ਹਾਂ ਦੇ ਆ ਰਹੇ ਨੇ, ਉਸ ਦੇ ਬਾਰੇ ਦੱਸੋ ਕਿ ਇਹ ਵੀ ਉਸੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਸਰ।
ਇੱਕ ਸਾਨੂੰ ਕਾਫੀ ਪੋਜ਼ਿਟਿਵ ਰਿਸਪਾਂਸ ਆ ਰਹੇ ਹੈਗੇ। ਤਕਰੀਬਨ ਅਸੀਂ ਸਾਢੇ ਪੰਜ ਹਜ਼ਾਰ ਤੋਂ ਵੱਧ ਗ੍ਰਿਫਤਾਰੀਆਂ ਕੀਤੀ ਹੈ, ਕਾਫੀ ਕੰਟਰਾਬੈਂਡਸ ਰਿਕਵਰ ਹੋਇਆ ਹੈ। ਜਿਹੜੇ ਸਾਡੇ ਕੋਲ ਇਨਪੁਟਸ ਹੈਗੀਆਂ, ਉਹ ਸਟਰੀਟ ਪ੍ਰਾਈਸ ਜਿਹੜੀ ਡਰੱਗਸ ਦੀ ਕਾਫੀ ਘਟ ਗਈ ਹੈ, ਜਿਹੜੀ ਇੰਟਰਨੈਸ਼ਨਲ ਬਾਰਡਰ ਤੋਂ ਵੀ ਜਿਹੜੀ ਡਰੱਗਸ ਦੀ ਸਪਲਾਈ ਹੈ, ਉਸ ਦੇ ਵਿੱਚ ਵੀ ਕਮੀ ਆਈ ਹੈ। ਸੋ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਪਬਲਿਕ ਤੋਂ ਸਾਡੇ ਕੋਲ ਇਨਫੋਰਮੇਸ਼ਨ ਵੀ ਆ ਰਹੀ ਹੈ ਤੇ ਇਹ ਪੰਜਾਬ ਦੀ ਪਬਲਿਕ ਨੂੰ ਨਾਲ ਲੈ ਕੇ ਅਸੀਂ ਜਿਹੜਾ ਡਰੱਗਸ ਨੂੰ ਪੂਰੀ ਤਰ੍ਹਾਂ ਸਟੇਟ ਤੋਂ ਖਤਮ ਕਰਾਂਗੇ।
ਸਰ, ਜਿਹੜਾ ਤੁਹਾਨੂੰ ਡੀਜੀਪੀ ਸਾਹਿਬ ਨੇ ਸਰ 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 ਜਿਹੜਾ ਤੁਸੀਂ ਅੱਜ ਸੜਕਾਂ ਤੇ ਖੁਦ ਨਿਕਲੇ ਹੋ, ਇਸ ਨੂੰ ਪੋਜ਼ਿਟਿਵ ਵੇ ਨਾਲ ਦੇਖਿਆ ਜਾਵੇ ਜਾਂ ਹਾਲਾਤ ਨੇ ਕਿ ਤੁਸੀਂ ਨਿਕਲੇ ਹੋ ਜਾਂ ਇਹ ਇਸ ਦੇ ਨਾਲ ਕੀ ਮੈਸੇਜ ਦੇਣਾ
ਚੌਦਾਂ ਤਰੀਕ ਨੂੰ ਲੈ ਕੇ ਇੱਕ ਵਿਦੇਸ਼ ਦੇ ਵਿੱਚ ਬੈਠੇ ਗੁਰਪੰਤ।
ਇਸ ਨੂੰ ਪੋਜ਼ਿਟਿਵ ਤਰੀਕੇ ਨਾਲ ਦੇਖੋ ਜੀ ਕਿ ਅਸੀਂ ਅਸੀਂ ਸਾਰੇ ਮੋਢੇ ਤੋਂ ਮੋਢਾ ਲਾ ਕੇ ਅਸੀਂ ਪੰਜਾਬ ਨੂੰ ਸਿਕਿਉਰ ਰੱਖਾਂਗੇ।
ਚਾਹੁੰਦੇ?
ਚੌਦਾਂ ਤਰੀਕ ਨੂੰ ਲੈ ਕੇ ਇੱਕ ਗੁਰਪਤਵੰਤ ਪੰਨੂ ਹੋਣਾ ਵੱਲੋਂ ਜਿਹੜੀ ਕਿ ਧਮਕੀ ਦਿੱਤੀ ਗਈ, ਬਾਬਾ ਸਾਹਿਬ ਦੇ ਜਿਹੜੇ ਆ ਅ, ਬੁੱਤ ਦੇ ਨਾਲ ਛੇੜਛਾੜ ਕੀਤੀ ਜਾਏਗੀ, ਤਾਂ ਉਸ ਨੂੰ ਲੈ ਕੇ ਜਿਹੜਾ ਹਾਈਲਾਈਟ ਕੀਤਾ ਗਿਆ, ਕੀ ਕਹਿਣਾ ਤੁਹਾਡਾ?
ਅਸੀਂ ਦੇਖੋ ਜੀ, ਇੱਕ ਤੇ ਇਲੈਬੋਰੇਟ ਸਿਕਿਉਰਿਟੀ ਅਰੇਂਜਮੈਂਟਸ ਅਸੀਂ ਕੀਤੇ ਹੈਗੇ ਵਿਸਾਖੀ ਨੂੰ ਵੀ ਵੇਖਦੇ ਹੋਏ ਚੌਦਾਂ ਅਪ੍ਰੈਲ, ਤੇ ਪੰਜਾਬ ਦੇ ਵਿੱਚ ਅਸੀਂ ਪੱਤਾ ਨਹੀਂ ਹਿੱਲਣ ਦਾਂਗੇ। ਅਸੀਂ ਟੋਟਲ ਸਿਕਿਉਰਿਟੀ ਮੇਨਟੇਨ।